ਚਲੋ ਪਹਿਲਾਂ ਤਾਂ ਬਾਬੇ ਨੂੰ ਅਸੀਂ ਅਰਦਾਸ ਕਰਦੇ ਹਾਂ ਵੀ ਤੁਹਾਡੇ ਜਗ੍ਹਾ ਹੋ ਜੇ, ਤੁਹਾਡੇ ਜਗ੍ਹਾ ਜਦੋਂ
ਹਜੇ ਜਗ੍ਹਾ ਬਣਾਉਂਗੇ ਫਿਰ ਆਪਾਂ ਲੈ ਕੇ ਜਾਵਾਂਗੇ ਜੀ।
ਚਲੋ ਅਸੀਂ ਇੰਨੀ ਅਰਦਾਸ ਕਰ ਸਕਦੇ ਹਾਂ ਭਾਈ ਤੁਹਾਡੀ ਜਗ੍ਹਾ ਵਾਧੂ ਹੋ ਜੇ ਤੇ ਤੁਸੀਂ ਤਿੰਨ ਚਾਰ ਕੁੱਤੇ ਰੱਖ ਲਓ। ਹਾਂਜੀ ਠੀਕ ਆ ਮਹਾਰਾਜ। ਲਓ ਜੀ, ਤੁਹਾਨੂੰ ਅੱਗੇ ਹੋਰ ਲਾਇਬ੍ਰੇਰੀ ਦਿਖਾਉਂਦੇ ਹਾਂ। ਇੱਕ ਬਾਈ ਇੱਧਰ ਖੜਿਆ ਲਾਇਬ੍ਰੇਰੀ ਲੈ ਕੇ। ਬਾਈ ਕੀ ਹਾਲ ਚਾਲ ਹੈ?
ਠੀਕ ਆ ਜੀ, ਠੀਕ ਆ।
ਕਿੱਥੋਂ ਆਏ ਆਪਾਂ?
ਸੁਨਾਮ ਤੋਂ ਜੀ।
ਸੁਨਾਮ ਤੋਂ। ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਲਾਇਬ੍ਰੇਰੀ ਤੇ?
ਬਾ ਹੋ ਗਏ ਪੰਜ ਛੇ ਸਾਲ ਜੀ।
ਹੋਰ ਵੀ ਕੋਈ ਬਰੀਡ ਤੁਹਾਡੇ ਕੋਲੇ?
ਨਾ, ਲੈਬ ਜੀ, ਲੈਬ।
ਅੱਛਾ, ਇਕੱਲੇ ਲਾਇਬ੍ਰੇਰੀ ਦੇ ਫੈਨ ਹੋ?
ਹਾਂ ਜੀ ਹਾਂ, ਹਾਂ ਜੀ ਹਾਂ।
ਵਧੀਆ ਲੱਗਦਾ? ਇਹਦਾ ਕਿਹੋ ਜਿਹਾ ਸੁਭਾਅ ਹੁੰਦਾ?
ਇਹ ਤਾਂ ਵਧੀਆ ਸਾਊ ਹੁੰਦੇ ਨੇ ਜੀ।
ਸਾਊ ਹੁੰਦੇ ਨੇ, ਘਰੇ ਰੱਖਣ ਨੂੰ ਵਧੀਆ ਹੁੰਦਾ ਪੂਰਾ।
ਪੂਰਾ ਜੀ ਪੂਰਾ। ਹਾਂ ਜੀ।
ਬੱਚਿਆਂ ਨੂੰ ਤਾਂ ਨਹੀਂ ਪਰੇਸ਼ਾਨ ਕਰਦਾ?
ਨਾ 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 ਜੀ ਨਾ, ਨਾ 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 ਜੀ, ਤਾਂ ਸਾਇਲੈਂਟ ਬਰੀਡ ਆ ਜੀ।
ਜਿਵੇਂ ਡੌਗ ਵੱਢ ਲੈਂਦੇ ਨੇ? ਜਮੀ ਨਹੀਂ। ਅੱਛਾ, ਸਾਇਲੈਂਟ ਬਰੀਡ ਆ, ਭੌਂਕਦਾ ਵੀ ਨਹੀਂ ਹੈਗਾ?
ਐਂ ਤਾਂ ਭੌਂਕਦਾ ਤਾਂ ਹੈਗਾ, ਐਂ ਤਾਂ ਵੀ ਰਾਖੀ ਤਾਂ ਕਰਦਾ ਹੈਗਾ ਪਰ ਵੱਢਦਾ ਨਹੀਂ।
ਫਿਰ ਸਾਇਲੈਂਟ ਕਿੱਥੋਂ ਹੋ ਗਈ? ਅੱਛਾ ਠੀਕ ਹੈ, ਮਤਲਬ ਘਰੇ ਜਦੋਂ ਆਪਾਂ ਗੇਟ ਖੜਕਾਉਂਦਾ ਕੋਈ ਤਾਂ ਭੌਂਕਦਾ।
ਹਾਂ ਹਾਂ ਜੀ ਹਾਂ।
ਵਧੀਆ ਗੱਲ ਹੈ। ਕਿੰਨੇ ਚਿਰ ਦੇ ਹੋ ਗਏ ਬੱਚੇ ਇਹ?
ਇਹ ਅਠੱਤੀ ਦਿਨਾਂ ਦੇ ਜੀ।
ਅਠੱਤੀ ਦਿਨਾਂ ਦੇ। ਕਿੰਨੇ ਕਿੰਨਾ ਕੁ weight ਹੈਗਾ ਹੁਣ ਇਹਦੇ ਚ?
ਹੁਣ ਇਹ ਪੰਜ ਕਿੱਲੋ ਤੋਂ ਉੱਪਰ ਹੋਣੇ।
ਪੰਜ ਕਿਲੋ ਦਾ ਹੈਗਾ।
ਹਾਂ ਜੀ ਹਾਂ।
ਵਧੀਆ ਗੱਲ ਹੈ। ਕੀ ਡਿਮਾਂਡ ਆ ਇਹਨਾਂ ਦੀ?
ਇਹਦਾ ਮੇਲ ਗਿਆਰਾਂ ਹਜ਼ਾਰ ਜੀ, ਫੀਮੇਲ ਛੇ ਹਜ਼ਾਰ।
ਓਕੇ, ਫੀਮੇਲ ਛੇ ਹਜ਼ਾਰ ਦੀ, ਮੇਲ ਗਿਆਰਾਂ ਹਜ਼ਾਰ ਦਾ।
ਹਾਂਜੀ ਹਾਂਜੀ।
ਇਹ ਤੇ ਡਿਸਕਾਊਂਟ ਹੋਊਗਾ ਕੋਈ?
ਕਰ ਦਾਂਗੇ ਜਿਹੜਾ ਤੁਹਾਡੇ ਚੈਨਲ ਤੋਂ ਆਊ।
ਠੀਕ ਹੈ। ਅੱਛਾ, ਡਿਲੀਵਰੀ ਕਰ ਦੋਗੇ ਜੀ?
ਹਾਂ ਜੀ ਹਾਂ।
ਤੇ ਇਹਦੇ ਜੇ ਕਿਸੇ ਨੇ ਮੰਗਵਾਉਣਾ ਹੋਵੇ ਭੇਜ ਦੋਗੇ? ਜੇ ਕੋਈ ਘਰੇ ਲੈ ਕੇ ਆ ਕਹਦੇ ਵੀ ਮੈਂ ਘਰੋਂ ਲੈ ਕੇ ਆਉਣਾ?
ਘਰੇ ਮਦਰ ਫਾਦਰ ਆਪਣੇ ਕੋਲ ਹੀ ਨੇ, ਘਰੋਂ ਆ ਕੇ ਲੈ ਜੇ ਜੀ, ਘਰੇ ਵਿਜ਼ਿਟ ਕਰੇ, ਦੇਖੇ ਆ ਕੇ ਨਾ।
ਠੀਕ, ਵਧੀਆ ਗੱਲ ਹੈ ਨਾ ਬਾਈ।
ਹਾਂ ਜੀ
ਕਿਸੇ ਨੇ ਲੈ ਕੇ ਜਾਣਾ ਘਰੋਂ ਵੀ ਲਿਜਾ ਸਕਦੇ ਹੋ, ਮੰਗਵਾਉਣਾ ਤਾਂ ਡਿਲੀਵਰੀ ਕਰ ਦੇਣਗੇ, ਉਹਦਾ ਚਾਰਜ ਲੱਗੂ। ਪੰਜਾਬ ਪੰਜਾਬ 'ਚ ਕਰੋਗੇ?
ਹਾਂ ਜੀ ਹਾਂ।
ਹਾਂ, ਪੰਜਾਬ ਦੇ ਵਿੱਚ ਕਿਸੇ ਨੂੰ ਜ਼ਰੂਰਤ ਆ ਮੰਗਵਾ ਸਕਦੇ ਹੋ, ਉਹਦਾ ਚਾਰਜ ਲੱਗੂਗਾ ਲੋਕੇਸ਼ਨ ਦੇ ਅਕੋਰਡਿੰਗ। ਤੇ ਮੋਬਾਈਲ ਨੰਬਰ ਬੋਲ ਦਿਓ
Seven five two nine eight double four two double seven, seven five two nine eight double four two double seven, Sunam Sangrur.
ਇੱਕ ਵਾਰੀ ਹੋਰ ਬੋਲ ਦਿਓ। Location? ਠੀਕ ਆ, ਬਾਈ ਦਾ ਨੰਬਰ ਨੋਟ ਕਰ ਲਓ, ਕਿਸੇ ਨੂੰ ਜ਼ਰੂਰਤ ਆ ਸੁਨਾਮ ਏਰੀਏ ਦੇ ਕਿਸੇ ਨੂੰ ਵੀ ਜ਼ਰੂਰਤ ਆ, ਡਿਲੀਵਰੀ ਪੰਜਾਬ ਤੱਕ ਹੈ, ਮਾਰੋ ਕਾਲ। ਤੇ ਬੱਚੇ ਕਿੱਥੋਂ ਹੈ ਬਾਈ?
ਪਿੰਡ ਉਗਰਾਹਾਂ ਜੀ, ਜ਼ਿਲ੍ਹਾ ਸੰਗਰੂਰ ਆਪਣਾ। ਹਾਂਜੀ ਹਾਂਜੀ।
ਓਕੇ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਸੋਨੀ ਹੈ ਜੀ।
ਅੱਛਾ, ਇਹ ਕਿੰਨੇ ਚਿਰ ਦੇ ਬੱਚੇ ਆ ਤੁਹਾਡੇ ਕੋਲ?
ਇਹ ਚਾਲੀ ਦਿਨਾਂ ਦੇ ਮਿਲ ਜਾਂਦੇ ਜੀ ਆਪਣੇ ਤੋਂ ਬੱਚੇ।
ਓਕੇ ਠੀਕ ਹੈ।
ਹਾਂਜੀ ਹਾਂਜੀ।
ਕੀ ਪ੍ਰਾਈਸ ਹੈ ਜੀ?
ਇਹਦਾ ਫੀਮੇਲ ਦਾ ਹੈਗਾ ਬਾਰਾਂ ਹਜ਼ਾਰ, ਮੇਲ ਦਾ ਪੰਦਰਾਂ ਹਜ਼ਾਰ ਰੁਪਏ ਜੀ।
ਓਕੇ, ਇਹਨਾਂ ਦਾ ਜਿਹੜਾ ਵੈਕਸੀਨ ਵਗੈਰਾ ਹੋਈ ਹੈ?
ਹਾਂਜੀ ਹਾਂਜੀ। ਨਹੀਂ, ਵੈਕਸੀਨ ਕਰਾਉਣੀ ਪਊਗੀ ਬਾਅਦ ਚ, ਪੰਤਾਲੀ ਦਿਨਾਂ ਤੇ ਹੁੰਦੀ ਹੈ ਜੀ।
ਅਗਲਾ ਆਪ ਕਰਾਊਗਾ, ਤੁਸੀਂ ਕਦੋਂ ਨਹੀਂ ਕਰਦੇ?
ਹਾਂਜੀ ਹਾਂਜੀ। ਨਹੀਂ, ਜੇ ਬੱਚਾ ਅਗਲੇ ਦੇ ਘਰੇ ਵਗ ਗਿਆ, ਆਪ ਕਰਾ ਦੂਗਾ ਜੀ ਆਪਦੀ ਤਸੱਲੀ ਨਾਲ ਬੰਦਾ।
ਜੇ ਤੁਹਾਡੇ ਕੋਲੇ ਰਹਿ ਗਿਆ,
ਆਪਾਂ ਕਰਾ ਕੇ ਦੇਵਾਂਗੇ ਫਿਰ।
ਮੰਨ ਲਓ ਜੋ ਚਾਲੀ ਪੰਤਾਲੀ ਦਿਨਾਂ ਦਾ ਤੁਹਾਡੇ ਕੋਲੇ ਹੈਗਾ, ਤੁਸੀਂ ਕਰਕੇ ਦਿਓਗੇ ਨਾ?
ਹਾਂ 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 ਹਾਂ, ਫਿਰ ਕਰਕੇ ਦੇਵਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਡਿਲੀਵਰੀ ਕਰ ਦਿੰਦੇ ਹੋ?
ਡਿਲੀਵਰੀ ਹੋ ਜੂਗੀ ਵੀਰੇ, ਆਲ ਇੰਡੀਆ ਡਿਲੀਵਰੀ ਅਵੇਲੇਬਲ ਆ।
ਇਹਦੇ ਮੇਲ ਫੀਮੇਲ ਦੀ ਕਿੰਨੀ ਪ੍ਰਾਈਸ ਹੈ?
ਫੀਮੇਲ ਦਾ ਹੈਗਾ ਬਾਰਾਂ ਹਜ਼ਾਰ, ਮੇਲ ਦਾ ਪੰਦਰਾਂ ਹਜ਼ਾਰ।
ਡਿਸਕਾਊਂਟ ਹੋਊ ਤੇ?
ਹਾਂ, ਮਾਨਤਾਨ ਕਰਾਂਗੇ, ਜਿਹੜਾ ਬਾਈਆਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਾ ਕੇ ਆਊਗਾ, ਪੂਰਾ ਮਾਨਤਾਨ ਕਰਾਂਗੇ ਆਪਾਂ।
ਠੀਕ ਹੈ, ਧੰਨਵਾਦ ਵੀਰੇ। ਤੇ ਮੋਬਾਈਲ ਨੰਬਰ ਬੋਲੋ,
ਮੋਬਾਈਲ ਨੰਬਰ ਹੈਗਾ ਜੀ ਆਪਣਾ seven double zero nine six zero six zero five zero,
repeat ਕਰ ਦਿਓ।
ਸੱਤ ਸੌ ਨੌ ਸੱਠ ਸੱਠ ਪੰਜਾਹ।
ਠੀਕ ਹੈ, ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆਪਣੀ ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਪਿੰਡ ਉਗਰਾਹਾਂ ਜੀ।
ਲਓ ਵੀ ਸੁਨਾਮ ਦੇ ਨੇੜੇ ਪਿੰਡ ਉਗਰਾਹਾਂ, ਬਾਈ ਨੂੰ ਕਰ ਲਓ ਕਾਲ, ਕਿਸੇ ਨੂੰ ਸਿੜਜੂ ਦੇ ਬੱਚਿਆਂ ਦੀ ਜ਼ਰੂਰਤ ਆ, ਇਹਨਾਂ ਤੋਂ ਤੁਸੀਂ ਲੈ ਸਕਦੇ ਹੋ। ਧੰਨਵਾਦ ਵੀਰੇ।
ਧੰਨਵਾਦ, thank you.
Okay, ਆਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਬਹੁਤ ਵਧੀਆ ਜੀ।
ਕਿੱਥੋਂ ਆਏ ਹੋ?
ਮੈਂ ਲਾਲੜੂ ਤੋਂ ਜੀ, ਡਿਸਟ੍ਰਿਕਟ ਮੋਹਾਲੀ।
ਲਾਲੜੂ ਚੰਡੀਗੜ੍ਹ ਕੋਲੇ ਨਹੀਂ ਹੈਗਾ?
ਹਾਂਜੀ ਹਾਂਜੀ, ਡਿਸਟ੍ਰਿਕਟ ਮੋਹਾਲੀ, ਜੀਰਕਪੁਰ ਕੋਲੇ ਜੀ।
ਠੀਕ ਹੈ, ਜੀਰਕਪੁਰ ਵਾਲੇ, ਸੌਰੀ। ਠੀਕ ਹੈ। ਸਿਰਜੂ ਦੇ ਬੱਚੇ ਤੁਹਾਡੇ ਕੋਲੇ ਕਿੰਨੀ ਏਜ ਦੇ ਨੇ?
ਸ਼ਿਰਜੂ, ਹਾਂਜੀ। ਇਹ ਅੱਜ ਹੋ ਗਏ ਜੀ ਉਨੱਤੀ ਡੇ।
ਉਨੱਤੀ ਡੇਜ਼। ਤੇ ਇਹਦੀ ਵੈਕਸੀਨ ਵਗੈਰਾ?
ਇਹਦੀ ਫਸਟ ਡੀਪੀ ਲੱਗ ਚੁੱਕਾ ਜੀ, ਜਿਹੜਾ ਤੀਹ ਡੇ ਤੇ ਲੱਗਦਾ ਹੁੰਦਾ ਪੱਪੀ ਡੀਪੀ, ਉਹ ਆਪਾਂ ਲਾਇਆ ਹੋਇਆ।
ਪੱਪੀ ਡੀਪੀ ਦਾ ਕੀ ਮਤਲਬ ਹੁੰਦਾ?
ਪੱਪੀ ਡੀਪੀ ਵੈਸੇ ਲਾ ਦਿੰਨੇ ਆ, ਬਿਮਾਰੀਆਂ ਬਮੂਰੀਆਂ ਦਾ ਬੱਚਾ ਰਹਿੰਦਾ, ਬੱਚਾ ਬਾਈ ਦਵੇ ਨਾ ਸੇਲ ਹੋਵੇ, ਲੇਟ ਸੇਲ ਹੋਵੇ ਤਾਂ ਸਾਨੂੰ ਮਤਲਬ ਉਹਦੀ ਕੋਈ ਇੰਨੀ ਟੈਨਸ਼ਨ ਨਹੀਂ ਹੁੰਦੀ। ਕਈ ਵਾਰ
ਇਹ ਇਹ ਵੈਕਸੀਨ ਹੁੰਦੀ ਆ ਜਾਂ ਡ੍ਰੌਪਸ ਹੁੰਦਾ, ਕੀ ਹੁੰਦਾ?
ਵੈਕਸੀਨ ਹੁੰਦੀ ਹੈ ਜੀ ਇਹ, ਹਾਂਜੀ।
ਇਹਨੂੰ ਡ੍ਰਿਪ ਉਹ ਲਾਣਾ ਪੈਂਦਾ, ਇੰਜੈਕਸ਼ਨ ਇੰਜੈਕਟ ਕਰਨਾ ਪੈਂਦਾ।
ਇੰਜੈਕਸ਼ਨ ਲਾਉਣਾ ਪੈਂਦਾ, ਹਾਂਜੀ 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 ਹਾਂਜੀ।
ਤੇ ਉਹ ਤੁਸੀਂ ਇਹਦੇ ਕਰ ਦਿੱਤਾ ਹੈ, ਇਹਦਾ ਕਾਰਡ ਵਗੈਰਾ ਬਣਿਆ ਹੁੰਦਾ?
ਉਹ ਕੀਤਾ ਹੋਇਆ ਜੀ। ਇਹਦਾ ਕਾਰਡ ਬਣਾ ਕੇ ਦਿੰਨੇ ਆ। ਜਿਹੜਾ ਇਹ ਬਲੱਡ ਲਾਈਨ ਦਾ ਨਹੀਂ, ਆਪਣੇ ਕੋਲੇ ਮਦਰ ਫਾਦਰ ਆ, ਇੱਕੋ ਹੀ ਪੇਅਰ ਆ ਜੀ, ਉਹਦੇ ਬੱਚੇ ਨੇ, ਘਰ ਦੀ ਬਰੀਡ ਆ ਜੀ ਇਹ।
ਕਿਹੜੀ ਬਲੱਡ ਲਾਈਨ ਦੇ ਬੱਚੇ ਨੇ? ਘਰ ਦੀ ਬਰੀਡ ਆ,
ਵੈਸੇ ਪੈਟ ਸ਼ੋਪ ਹੈਗੀ ਆਪਣੀ ਜੀਰਕਪੁਰ, ਇਹ ਸ਼ੌਂਕ ਨੂੰ ਰੱਖੇ ਨੇ। ਵੈਸੇ ਇਹਦੇ ਮਦਰ ਫਾਦਰ ਸ਼ੂਟਿੰਗ ਵਗੈਰਾ ਤੇ ਜਾਂਦੇ ਆ ਜੀ, ਜਿਵੇਂ ਸ਼ੂਟਿੰਗ ਵਗੈਰਾ ਹੁੰਦੀ ਆ ਉਹਨਾਂ 'ਚ ਜਾਂਦੇ ਆ।
ਐਕਟਰ ਨੇ ਇਹਦੇ ਮਦਰ
ਬਸ ਐਕਟਰ ਨੇ ਮੰਨੋ, ਹਾਂਜੀ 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 ਹਾਂਜੀ।
ਮਦਰ ਐਕਟਰ ਨਹੀਂ ਹੈ, ਫਾਦਰ ਐਕਟਰ। ਵਧੀਆ ਗੱਲਬਾਤ ਆ। ਆ ਬਾਈ ਸਿਨੇਮਾ ਚੱਕੀ ਫਿਰਦਾ ਦੇਖੋ ਨਾਲ ਅਗਲਾ, ਨਵੀਂ ਜਨਰੇਸ਼ਨ ਆ ਸਿਨੇਮੇ ਦੀ। ਆ ਦੇਖ ਲਓ, ਇਹ ਵੀ ਐਕਟਰ ਬਣਨਗੇ। ਤੁਸੀਂ ਕਾਹਤੋਂ ਨਹੀਂ ਐਕਟਰ ਬਣੇ?
ਨਹੀਂ ਨਹੀਂ, ਸਾਨੂੰ ਕਿੱਥੇ ਜੀ, ਆਪਾਂ ਤਾਂ ਫਸੇ।
ਹੱਦ ਹੋ ਗਈ, ਐ ਥੋੜ੍ਹਾ ਜਿਹਾ ਐਕਟਰ ਬਣਦੇ ਹੁੰਦੇ ਨੇ।
ਲੇਟ ਸੋਝੀ ਆਈ ਜੀ, ਕੁਛ ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ।
ਕਿੰਨੇ ਲੇਟ ਆਈ ਬਾਈ?
ਬਹੁਤ ਲੇਟ ਆਈ ਜੀ, ਜਦੋਂ ਤੱਕ ਦਾ ਟਾਈਮ ਨਿਕਲ ਚੁੱਕਾ ਜੀ।
ਕਿੰਨੀ ਏਜ ਹੋ ਗਈ ਸੀ ਜਦੋਂ ਤੁਹਾਨੂੰ ਸੋਝੀ ਆਈ?
ਮ, ਮੇਰੀ ਵੈਸੇ ਤਾਂ ਮੈਚੁਰ ਹੋ ਗਏ ਸੀ, ਸੱਚੀ ਰਿਐਲਿਟੀ ਦੱਸੂਗਾ, ਵੈਸੇ ਤਾਂ ਮੈਚੁਰ ਹੋ ਗਏ ਸੀ ਅਠਾਰਾਂ ਉੱਨੀ ਸਾਲ ਦੀ ਉਮਰ 'ਚ, ਬਟ ਫਿਰ ਥੋੜਾ ਘਰ ਘੁਰ ਸਾਂਭਣਾ ਸੀ ਹਨਾ।
ਚਲੋ ਬਾਕੀ ਗੱਲਾਂ ਚੱਲਦੀਆਂ ਰਹਿੰਦੀਆਂ। ਚਲੋ ਉਹ ਤਾਂ ਚੱਲਦਾ ਰਹਿੰਦਾ। ਸੋਝੀ ਕਦੋਂ ਆਈ?
ਸੋਝੀ ਤਾਂ ਐ ਫਿਰ ਆ ਜਾਂਦੀ ਹੈ ਜੀ ਬਾਰਾਂ ਤੇਰਾਂ ਸਾਲ ਦੇ ਬੰਦੇ ਨੂੰ ਮਤਲਬ।
ਫਿਰ ਉਦੋਂ ਬਾਅਦ ਐਕਟਰ ਬਣ ਸਕਦੇ ਤੁਸੀਂ?
ਨਹੀਂ, ਬਟ ਨਹੀਂ ਬਣ ਸਕੇ ਨਾ ਜੀ, ਕੁਛ ਇੱਕ ਹੁੰਦੀਆਂ ਨੇ ਘਰ ਦੀਆਂ ਮਜਬੂਰੀਆਂ ਉਧਰ ਨੂੰ।
ਇਹ ਚੀਜ਼ਾਂ ਮੈਟਰ ਨਹੀਂ ਰੱਖਦੀਆਂ।
ਨਹੀਂ, ਉਹ ਚੀਜ਼ਾਂ ਮੈਟਰ ਕਰਦੀਆਂ ਨੇ ਜੀ, ਕਿਉਂਕਿ ਬਹੁਤ ਕੁਝ ਚਾਹੀਦਾ, ਸਪੋਰਟ ਚਾਹੀਦੀ ਆ, ਪੈਸਾ ਚਾਹੀਦਾ, ਉਹ ਜਿਹੜਾ ਆਪਣੇ ਕੋਲੇ ਹੈਗਾ ਨਹੀਂ ਸੀ, ਹੈ ਨਾ।
ਉਹ ਹੈਗੇ ਜੀ ਤੁਹਾਡੇ ਅੰਦਰੋਂ ਤਮੰਨਾ ਵੀ ਐਕਟਰ ਬਣਨਾ?
ਨਹੀਂ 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 ਜੀ, ਨਹੀਂ। <laughs> ਮੇਰੀ ਤਾਂ ਬਰੀਡਿੰਗ ਕਰਨ ਦੀ ਤਮੰਨਾ ਸੀ ਜੀ। ਮੈਂ
ਵੈਸੇ ਤੁਸੀਂ ਕੁੱਤੇ ਵਾਲੀ ਲਾਈਨ ਚ ਆ ਗਏ।
ਮੈਂ ਤਾਂ ਡੋਗ ਦੀ ਲਾਈਨ 'ਚ ਆ, ਪਹਿਲਾਂ ਡੋਗ ਲਵਰ ਸੀਗਾ ਜੀ, ਫਿਰ ਹੌਲੀ ਹੌਲੀ ਉਹੀ।
ਅੱਛਾ, ਕਿੰਨੇ ਡੌਗ ਰੱਖ ਰੱਖੇ ਨੇ ਤੁਸੀਂ?
ਮੇਰੇ ਕੋਲੇ ਦੋ ਪੇਅਰ ਅਡਲਟ ਨੇ ਜੀ, ਬਾਕੀ ਉਹਨਾਂ ਦੇ ਬੱਚੇ ਹੁੰਦੇ ਆ।
ਓਕੇ,
ਬਾਕੀ ਮੈਂ ਸਟੱਡ ਸਰਵਿਸ ਦਿੰਦਾ ਜੀ।
ਕਿੰਨੀ ਪ੍ਰਾਈਸ ਹੈ ਇਹਦੀ?
ਇਹ ਮੇਲ ਪੰਦਰਾਂ ਦਾ, ਫੀਮੇਲ ਬਾਰਾਂ ਦੀ ਜੀ।
ਡਿਸਕਾਊਂਟ ਕਿੰਨਾ ਹੋਊਗਾ?
ਡਿਸਕਾਊਂਟ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ ਜੀ।
ਕਰਨਾ ਚਾਹੀਦਾ। ਵਧੀਆ ਗੱਲ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੋਬਾਈਲ ਨੰਬਰ ਬੋਲੋ,
Nine seven eight double zero five one three double one, nine seven eight double zero five one three double one.
repeat ਕਰ ਦਿਓ। ਠੀਕ ਹੈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕ੍ਰਿਸ਼ਨ ਹੈ ਜੀ, ਫਰਮ ਦਾ ਨਾਮ ਹੈ G S dog kennel, location Lalru, district Mohali.
Location? ਠੀਕ ਹੈ ਜੀ। ਲਓ ਬਾਈ ਲਾਲੂ ਵਾਲੇ ਦਾ ਨੰਬਰ ਨੋਟ ਕਰੋ, ਕਿਸੇ ਨੂੰ ਜ਼ਰੂਰਤ ਆ। ਆਹ ਦੇਖੋ ਇਹਨਾਂ ਦੇ ਪੱਪੀ ਬਹੁਤ ਵਧੀਆ ਨੇ, ਸਾਫ਼ ਸੁਥਰੇ ਨੇ, ਤੇ ਤੁਸੀਂ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ ਤੇ ਆਨਲਾਈਨ ਵੀ ਮੰਗਵਾ ਸਕਦੇ
ਆਨਲਾਈਨ we delivery, all over India delivery.
ਹੋ। Okay, ਧੰਨਵਾਦ ਵੀਰੇ, ਬਹੁਤ ਮਿਹਰਬਾਨੀ।
Okay sir, ਸਤਿ ਸ਼੍ਰੀ ਅਕਾਲ।
ਚੱਲਦੇ ਹਾਂ ਅੱਗੇ, ਆ ਜਾਓ।
ਇਧਰ ਪੂਰਾ ਇੱਕ ਲੋਟ ਧਰਿਆ ਪਿਆ ਇਹਨਾਂ ਨੇ, ਰੰਗ ਬਰੰਗੇ ਡੌਗ ਨੇ, ਇਹਨਾਂ ਨੂੰ ਐਂ ਪਏ ਰਹਿਣ ਦੇ ਸੁੱਤੇ, ਸੇੜੀ ਨਾ ਬਾਈ। ਕੀ ਹਾਲ ਆ ਵੀਰੇ?
ਠੀਕ ਆ, ਵਧੀਆ ਜੀ।
ਆ ਜਵਾਕ ਸੁੱਤੇ ਪਏ ਨੇ, ਠੰਡ ਲਾ ਰੱਖੀ ਇਹਨਾਂ ਨੂੰ।
ਹਾਂਜੀ, ਠੰਡ ਤਾਂ ਨਹੀਂ ਲੱਗੀ ਹੈਗੀ, ਉਹ ਰੈਸਟ ਕਰਦੇ ਰਹੇ। ਉਹ ਅੱਜ ਲੱਗਿਆ ਠੰਡ ਤੋਂ ਤਾਂ ਰੋਕਿਆ ਹੋਇਆ ਜੀ। ਇਹ ਰਾਏਕੋਟ ਏਰੀਆ ਜੀ ਆਪਣਾ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ।
ਅੱਛਾ, ਕਿੱਥੋਂ ਆਏ ਹੋ? ਅੱਛਾ, ਅ, ਕਿੰਨੇ ਬੱਚੇ ਲੈ ਕੇ ਆਏ ਹੋ?
ਬੱਚੇ ਸੀਗੇ ਆਪਣੇ ਅਠਾਰਾਂ ਵੀਹ ਜੀ, ਕੁਛ ਸੇਲ ਹੋ ਗਏ।
ਕਿਹੜੀ ਕਿਹੜੀ ਕੰਪਨੀ ਦੇ ਨੇ ਉਹ?
ਟਵਾਏ ਪਾਵਾ, ਕਲਚਰ ਪਾਵਾ, ਪਵੇਰੀ, ਚਿੱਟ ਜੂ, ਜਰਮ ਸ਼ਿਫਟ,
ਓਕੇ, ਇਹ ਇਹ- ਇਹਨਾਂ ਦੀ ਕੀ ਰੇਟ ਪ੍ਰਾਈਸ ਅਲੱਗ-ਅਲੱਗ ਹੈ ਕਿ?
ਅਲੱਗ ਅਲੱਗ ਪ੍ਰਾਈਜ਼ ਆ ਜੀ।
ਅੱਛਾ, ਕਿੰਨੇ ਕਿੰਨੇ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਹੈ?
ਜਿਹੜਾ ਪਵੇਰੀ ਇਹ ਲੈ ਕੇ ਜੀ ਪੰਜ ਹਜ਼ਾਰ ਤੋਂ ਪੰਦਰਾਂ ਸੋਲਾਂ ਹਜ਼ਾਰ, ਵੀਹ ਹਜ਼ਾਰ ਤੱਕ ਚਲਿਆ ਜਾਂਦਾ।
ਓਕੇ, ਪੰਜ ਹਜ਼ਾਰ ਤੋਂ ਪੰਦਰਾਂ ਸੋਲਾਂ ਹਜ਼ਾਰ ਤੱਕ, ਵੀਹ ਹਜ਼ਾਰ ਤੱਕ।
ਹਾਂ ਜੀ, ਇਹ ਪਵੇਰੀ ਆ ਜੀ ਵਾਈਟ, ਉਹਨਾਂ ਦਾ ਠਾਲੇ ਨਾਲ ਜਿਹੜੇ ਸੁੱਤੇ ਪਏ ਆ।
ਪੰਜ ਹਜ਼ਾਰ ਵਾਲਾ ਕਿਹੜਾ ਇਹਨਾਂ ਚ ਦਿਖਾਈਏ? ਪੱਕਾ ਬੰਦਾ, ਰਹਿਣ ਦੇ ਬਾਈ, ਰਹਿਣ ਦੇ, ਰਹਿਣ ਦੇ। ਠੀਕ ਹੈ, ਤੇ ਮੋਬਾਈਲ ਨੰਬਰ ਬੋਲੀ
ਅਠਾਨਵੇਂ ਪੰਜ ਸੌ ਤਰਵੰਜਾ ਸਤਾਈ ਸੱਤ ਸੌ ਨੌ, ਅਠਾਨਵੇਂ ਪੰਜ ਸੌ ਤਰਵੰਜਾ ਸਤਾਈ ਸੱਤ ਸੌ ਨੌ, ਰਾਏਕੋਟ।
ਇੱਕ ਵਾਰੀ ਹੋਰ ਬੋਲੋ। ਲੋਕੇਸ਼ਨ ਕੀ ਆ? ਲਓ ਬਾਈ, ਰਾਏਕੋਟ ਵਾਲੇ ਦਾ ਨੰਬਰ ਨੋਟ ਕਰੋ, ਮਾਰੋ ਕਾਲ। ਇਹਨੂੰ ਠੰਡ ਲੱਗਣ ਲੱਗ ਰਹੀ ਹੈ ਵਿਚਾਰੇ ਨੂੰ, ਇਹਦੇ ਬੱਚੇ ਸਾਰੇ ਲੈ ਚੱਕ ਕੇ, ਤੇ ਇਹ ਕੰਮ ਲੱਗਦਾ ਹੋਵੇ ਹਨਾ। ਠੀਕ ਆ ਬਾਈ, ਧੰਨਵਾਦ ਤੇਰਾ।
ਠੀਕ ਆ, ਓਕੇ।
ਆ ਜਾਓ ਅੱਗੇ।
ਬੀਗਲ ਵੀ ਦਿਖਾ ਦਾਂਗੇ ਜੀ ਨਾਲ ਆਪਣੇ।
ਹਾਂ ਵੀ ਗੱਲ ਚੱਕ ਕੇ ਦਿਖਾਈ। ਠੀਕ ਹੈ। ਹਾਂਜੀ ਹਾਂਜੀ, ਇੱਧਰ ਖੜਿਆ ਬਾਈ ਜੈਮਲ ਪਟਿਆਲਾ, ਇੱਕ ਜੈਮਲ ਫੱਤਾ ਹੋਇਆ, ਜਾਣਦੇ ਉਹਨੂੰ?
ਹਾਂਜੀ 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 ਜੈਮਲ ਫੱਤਾ ਵੀ। ਹਾਂਜੀ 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 ਬਾਗੋ ਬਾਗ ਜੀ, ਐਨ ਚੜ੍ਹਦੀ ਕਲਾ।
ਅੱਛਾ ਬਾਈ ਜੈਮਲ, ਕੀ ਹਾਲ ਹੈ? ਠੀਕ ਹੈ, ਆਪਾਂ ਹੈਗੇ ਪਟਿਆਲੇ ਤੋਂ ਹਨਾ, ਤੇ ਕੰਮ ਕਿਵੇਂ ਚੱਲਦਾ?
ਹਾਂਜੀ ਹਾਂਜੀ ਸਰ। ਕੰਮ ਆਪਣਾ ਬਾਗੋ ਬਾਗ ਚੱਲਦਾ ਜੀ, ਐਨ ਬਹੁਤ ਟੌਪ ਦਾ ਕੰਮ ਚੱਲਦਾ।
ਅੱਛਾ, ਚੱਕ ਰੱਖੇ ਨੇ ਫੱਟੇ?
ਹਾਂ ਪੂਰਾ ਜੀ।
ਕਿੰਨੇ ਬੱਚੇ ਲਿਆਂਦੇ ਅੱਜ?
ਅੱਜ ਆਪਣੇ ਲਵੇ ਛੇ ਬੱਚੇ ਨੇ ਜੀ, ਛੇ ਸੀਗੇ ਤੇ ਦੋ ਤਿੰਨ ਹੋਰੋਂ ਖਰੀਦ ਲਏ ਆਪਾਂ ਨੇ।
ਠੀਕ ਹੈ, ਤੇ ਆਹ ਕਿੰਨੀ ਏਜ ਦੇ ਹੋ ਗਏ ਤੇਰੇ ਬੱਚੇ?
ਹਾਂਜੀ ਹਾਂਜੀ। ਇਹ ਚਾਲੀ ਦਿਨ ਤੋਂ ਪਲੱਸ ਹੈ ਜੀ।
ਚਾਲੀ ਦਿਨ ਤੋਂ ਪਲੱਸ ਨੇ।
ਹਾਂਜੀ ਹਾਂਜੀ।
ਅੱਖਾਂ ਖੁੱਲ ਗਈਆਂ ਇਹਨਾਂ ਦੀਆਂ?
ਹਾਂ, ਅੱਖਾਂ ਖੁੱਲੀਆਂ ਹੋਈਆਂ ਪਰ ਦੀਂਦੀਆਂ ਨਹੀਂ ਗੀਆਂ ਜੀ, ਲਵੇ ਲੱਗ ਕੇ ਲੱਗਣਾ ਪਊਗਾ ਜੀ।
ਫਿਰ ਕੀ ਫਾਇਦਾ, ਅੱਖਾਂ ਖੁੱਲੀਆਂ ਨੇ, ਦੀਂਦੀਆਂ ਹੈ ਨਹੀਂ।
ਹਾਂ, ਅੱਖਾਂ ਦੀਂਦੀਆਂ ਨਹੀਂ ਗੀਆਂ, ਊਂ ਖੁੱਲੀਆਂ ਹੋਈਆਂ ਨੇ ਅੱਖਾਂ ਦਾ ਜੀ।
ਅੱਛਾ, ਉਹ ਖੁੱਲੀਆਂ ਹੋਈਆਂ ਨੇ, ਪਤਾ ਨਹੀਂ ਲੱਗਦਾ।
ਹਾਂ, ਇਹ ਕੁਆਲਿਟੀ ਦਿੰਦੀ ਹੈ ਜੀ ਆਪਣੇ ਕੋਲ ਜੀ। ਹਾਂ ਜੀ, ਇਹ ਕੁਆਲਿਟੀ ਬੋਲਦੀ ਹੈ।
ਹਾਏ ਹਾਏ, ਤੁਸੀਂ ਕੁਆਲਿਟੀ ਦਿਖਾਉਣ ਆਉਂਦੇ ਉੱਥੇ, ਵਧੀਆ ਗੱਲ ਹੈ।
ਹਾਂਜੀ ਹਾਂਜੀ, ਕੁਆਲਿਟੀ।
ਤੇ ਇਹ ਦੋਨੇ ਇੱਕ ਨਾਲ ਦੇ ਨੇ ਕਿ ਅਲੱਗ-ਅਲੱਗ ਦੇ ਨੇ?
ਨਹੀਂ, ਇਹ ਅਲੱਗ ਅਲੱਗ ਨੇ। ਇਹ ਗੋਲਡਨ ਰਿਟਰੀਵਰ ਆ ਜੀ, ਇਹ ਚੌਂ ਚੌ ਬਰੀਡ ਆ।
ਓਕੇ, ਇਹਦੀ ਕਿੰਨੀ ਪ੍ਰਾਈਸ ਹੈ?
ਹਾਂਜੀ। ਇਹ ਪੱਚੀ ਤੋਂ ਅਠਾਈ ਹਜ਼ਾਰ ਰੁਪਈਆ ਕਲਰ ਦੇ ਹਿਸਾਬ ਨਾਲ ਹੋ ਜਾਂਦਾ ਜੀ। ਜਿਵੇਂ ਕਿ ਰੈੱਡ ਕਲਰ ਦਾ ਬੱਚਾ ਸਸਤਾ ਮਿਲ ਜਾਂਦਾ, ਬਲੈਕ ਬੱਚਾ ਮਹਿੰਗਾ ਮਿਲਦਾ, ਵਾਈਟ ਹੋ ਜਾਂਦਾ। ਜਿਵੇਂ ਵਾਈਟ ਸੇਬ 'ਚ ਆ, ਇੱਕ ਵਾਈਟ ਕਰੀਮ ਹੁੰਦਾ ਜਿਵੇਂ ਆਪਣੇ ਲਵੇ, ਉਹ ਕਰੀਮ ਸੇਬ 'ਚ ਪਿਆ ਬੱਚਾ, ਇੱਦਾਂ ਹੋ ਜਾਂਦਾ ਜੀ।
ਠੀਕ ਹੈ, ਇਹਦੀ ਫੀਮੇਲ ਦਾ ਕੀ ਪ੍ਰਾਈਸ ਹੁੰਦਾ ਜੀ?
ਫੀਮੇਲ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਦੇਈ ਜਾਂਦੇ ਜੀ ਆਪਾਂ। ਕੁਆਲਿਟੀ ਵਾਈਜ਼ ਡੌਗ ਦਿੰਦੇ ਆਪਾਂ, ਲੋ ਕੁਆਲਿਟੀ ਦਾ ਬੱਚਾ ਲਾਣ ਲਈਏ ਆਪਾਂ ਕਿਸੇ ਨੂੰ ਨਾ ਦਈਏ ਕਸਟਮਰ ਨੂੰ, ਤਾਂ ਕਿ ਕਸਟਮਰ ਵੀ ਬਾਅਦ 'ਚੋਂ ਗਾਲਾਂ ਕੱਢਦਾ ਵੀ ਇਹ ਕੀ ਚੀਜ਼ ਬਣ ਗਈ। ਵੀ ਆਪਾਂ ਕੁਆਲਿਟੀ ਵਾਈਜ਼ ਹੀ ਡੌਗ ਦੇਈਦਾ, ਕਿਸੇ ਨੂੰ ਵੀ ਦੇਈਦਾ। ਮਹਿੰਗਾ ਜ਼ਰੂਰ ਹੁੰਦਾ ਹਜ਼ਾਰ ਦੋ ਹਜ਼ਾਰ ਰੁਪਏ ਆਪਣੇ ਲਵੋ, ਪਰ ਕੁਆਲਿਟੀ ਵਾਈਜ਼ ਡੌਗ ਮਿਲੂਗਾ ਜੀ।
ਵਧੀਆ, ਚੰਗ ਚੰਗੀ ਗੱਲ ਹੈ। ਠੀਕ ਹੈ, ਇਹ ਇਹਦੀ ਕਿੰਨੀ ਪ੍ਰਾਈਸ ਹੈ?
ਇਹ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਆ, ਇਹ ਬਾਈ ਹਜ਼ਾਰ ਰੁਪਈਆ ਵਾਲਾ ਮੇਲ ਆ ਜੀ, ਗੋਲਡਨ ਕਲਰ ਦੇ ਵਿੱਚ, ਡਾਰਕ ਕਲਰ ਦੇ ਵਿੱਚ, ਪੂਰਾ ਫਲਫੀ ਹੈ, ਪੂਰਾ ਹੈੱਡ ਫੇਸ ਬਹੁਤ ਸੋਹਣਾ ਕੁੱਤੇ ਦੇ।
ਓਕੇ, ਫਰ ਫੁਰ ਵਧੀਆ ਆਣਾ ਇਹਦੇ।
ਹਾਂਜੀ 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 ਹਾਂਜੀ।
ਠੀਕ ਹੈ, ਇਹਨਾਂ 'ਚ ਹੈ ਡਿਸਕਾਊਂਟ ਥੋੜਾ ਮੋਟਾ?
ਹਾਂ, ਡਿਸਕਾਊਂਟ ਜ਼ਰੂਰ ਕਰਾਂਗੇ ਜਿਹੜਾ ਤੁਹਾਡੇ ਚੈਨਲ ਦੇ ਥਰੂ ਆਊਗਾ, ਆਪਾਂ ਨੂੰ ਸਕਰੀਨਸ਼ਾਟ ਭੇਜੂਗਾ। ਪੰਜਾਬ 'ਚ ਡਿਲੀਵਰੀ ਫ੍ਰੀ ਕਰਕੇ ਦੇਵਾਂਗੇ, ਬਾਹਰਲੀ ਸਟੇਟ ਵਾਲਿਆਂ ਨੂੰ ਡਿਸਕਾਊਂਟ ਕਰਕੇ ਦੇਵਾਂਗੇ। ਊਂ ਵੀ ਆਪਾਂ ਮਾਨਤਾਨ ਵਧੀਆ ਕਰਾਂਗੇ, ਜਿਹੜਾ ਤੁਹਾਡਾ ਐ ਨਹੀਂ ਤੁਹਾਨੂੰ ਫੋਲੋ ਕਰਕੇ ਆਵੇ, ਸਕਰੀਨਸ਼ਾਟ ਭੇਜ ਦੇ, ਆਪਾਂ ਡਿਸਕਾਊਂਟ ਕਰ ਦਾਂਗੇ।
ਓਕੇ, ਵਧੀਆ ਗੱਲ ਹੈ। ਹੋਰ ਕਿਹੜੀ ਬਰੀਡ ਆਪਣੇ ਕੋਲ ਅੱਜ?
ਆਪਣੇ ਲਵੇ ਆਲ ਬਰੀਡ ਵਿੱਚ ਹੀ ਡੌਗ ਹੁੰਦੇ ਨੇ, ਬਾਕੀ ਆਪਣੇ ਲਵੇ ਬੀਗਲ ਵੀ ਪਏ ਨੇ ਜੀ।
ਜਿਹੜੇ ਲੈ ਉਹ ਦਿਖਾਈਓ, ਉਹ ਵੀ ਦਿਖਾ ਦਿਓ। ਅੱਛਾ, ਇਹਨਾਂ ਦੀ ਕਿੰਨੀ ਏਜ ਹੋ ਗਈ?
ਹਾਂਜੀ, ਇਹ ਬੀਗਲ ਨੇ ਜੀ, ਇਹ ਇਹ ਹੈਗੇ ਨੇ ਬੱਤੀ ਦਿਨਾਂ ਦੇ ਜੀ।
ਓਕੇ,
ਹਾਂਜੀ, ਕਟੋਰੀ 'ਚ ਖਾਣਾ ਖਾਂਦੇ ਨੇ ਪ੍ਰੋਪਰ ਹੀ।
ਆਪ ਹੀ ਖਾ ਲੈਂਦੇ ਆ?
ਹਾਂਜੀ ਹਾਂਜੀ, ਪ੍ਰੋਪਰ ਮਾਰਕਿੰਗ ਦੇ ਨੇ ਔਰ ਟਰਾਈ ਕਲਰ ਦੇ ਵਿੱਚ ਨੇ।
ਠੀਕ ਹੈ ਜੀ,
ਮੇਲ ਦਾ ਪ੍ਰਾਈਸ ਪੰਦਰਾਂ ਹਜ਼ਾਰ ਆ, ਫੀਮੇਲ ਦਾ ਦਸ ਹਜ਼ਾਰ ਆ ਜੀ।
ਠੀਕ ਹੈ।
ਪਰ ਆਪਣੇ ਲਈ ਫਿਲਹਾਲ ਤਿੰਨ ਮੇਲ ਹੀ ਨੇ।
ਓਕੇ, ਤਿੰਨੋਂ ਮੇਲ ਨੇ, ਫੀਮੇਲ ਤੁਹਾਡੇ ਕੋਲ?
ਹਾਂਜੀ, ਆਪਣੇ ਲਵੇ ਸਾਰੇ ਹੀ ਅੱਜ ਮੇਲ ਨੇ, ਗੋਲਡਨ ਰਿਟਰੀਵਰ ਵੀ ਮੇਲ ਨੇ, ਚੌਂ ਚੌਂ ਵੀ ਮੇਲ ਨੇ, ਬੀਗਲ ਵੀ ਮੇਲ ਨੇ।
ਠੀਕ ਹੈ, ਮੋਬਾਈਲ ਨੰਬਰ ਬੋਲੋ।
ਹਾਂਜੀ ਹਾਂਜੀ। ਬਿਆਸੀ ਛੇ ਅੜਤਾਲੀ ਤਰੇਹਠ ਜ਼ੀਰੋ ਪਚਾਨਵੇਂ, location Patiala Punjab, delivery all India.
ਲਓ ਬਾਈ, ਕਰ ਲਓ ਬਾਈ ਜੈਮਲ ਦਾ ਨੰਬਰ ਨੋਟ, ਪਟਿਆਲੇ ਤੋਂ ਆ ਬਾਈ, ਹਨਾ?
ਹਾਂਜੀ
ਜਦੋਂ ਮਰਜ਼ੀ ਕਾਲ ਕਰੋ, ਡਿਲੀਵਰੀ ਤੁਸੀਂ ਕਰਵਾ ਸਕਦੇ ਹੋ। ਇੱਕ ਸ਼ਰਤ ਤੇ ਡਿਲੀਵਰੀ ਫ੍ਰੀ ਹੈ। ਸਾਡਾ ਚੈਨਲ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਇਹਨਾਂ ਨੂੰ ਸਕਰੀਨਸ਼ਾਟ ਭੇਜੋ, ਡਿਲੀਵਰੀ ਤੁਹਾਡੇ ਕੋਲੇ ਫ੍ਰੀ ਆ ਪੂਰੇ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ, ਜਿਹੜਾ ਤੁਹਾਡਾ ਚੈਨਲ ਨੂੰ ਫੋਲੋ ਕਰਕੇ ਆਊਗਾ। ਪੰਜਾਬ 'ਚ ਓਨਲੀ, ਪੰਜਾਬ 'ਚ ਫ੍ਰੀ ਆ, ਬਾਹਰਲੀ ਸਟੇਟ ਨੂੰ ਡਿਸਕਾਊਂਟ ਕਰਕੇ ਦਵਾਂਗੇ।
ਠੀਕ ਆ ਜੀ, ਧੰਨਵਾਦ ਵੀਰੇ।
ਹਾਂਜੀ, Okay sir.
Okay, ਆਓ ਜੀ ਅੱਗੇ ਚੱਲਦੇ ਹਾਂ। ਆਹ ਵੀ ਦਿਖਾ ਦੇ ਭਾਈ।